ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਵਕਤ ਵੀਰੋ ਖਲੋਤੇ ਆ ਸ਼ੰਭੂ ਬਾਰਡਰ ਤੇ। ਆਹ ਵੇਖੋ, ਉੱਚਾ ਦਰ ਬਾਬੇ ਨਾਨਕ ਦਾ ਇਹਨਾਂ ਨੇ ਲਿਖਿਆ ਨਾਮ ਆ, ਡੇਰਾ ਵਾ ਕੋਈ ਸ਼ਾਇਦ, ਪਰ ਇਹਨਾਂ ਨੇ ਕਿਸਾਨਾਂ ਵਾਸਤੇ ਜਿਹੜੇ ਬੂਹੇ ਨਹੀਂ ਖੋਲੇ। ਤੇ ਡੇਰੇ ਦੇ ਅੰਦਰ ਵੀ ਜਿਹੜੇ ਉਹ ਵੇਖੋ ਭਈਆ, ਜਿਹੜਾ ਭਈਆ ਖਲੋਤਾ, ਭਈਏ ਖਲੋਤੇ ਆ। ਕੱਲ ਕੇ ਪਰਸੋਂ ਆਪਣੇ ਕਿਸਾਨ ਆਏ ਸੀ, ਇਹਨਾਂ ਨੇ ਉਹਨਾਂ ਚਿਰ ਬੂਹੇ ਨਹੀਂ ਖੋਲੇ ਜਿੰਨਾ ਚਿਰ ਉਹ ਉੱਥੋਂ ਹਿੱਲੇ ਨਹੀਂ ਆ। ਪਤਾ ਨਹੀਂ ਡੇਰਾ ਵਾ ਕਿ ਕੀ ਆ, ਕੀ ਚੀਜ਼ ਆ, ਕੀ ਨਹੀਂ, ਪਰ ਉੱਤੇ ਸਾਡੇ ਪਹਿਲੇ ਗੁਰੂ ਦਾ ਉੱਤੇ ਨਾਮ ਲਿਖਿਆ ਵਾ। ਪਰ ਪਤਾ ਨਹੀਂ ਕੀ ਸੋਚ ਲੋਕਾਂ ਦੀ, ਕਿੱਥੋਂ ਡਰਦੇ ਆ, ਕੀ ਆ, ਕੌਣ ਆ, ਇਹ ਚੀਜ਼ ਦੀ ਸਾਨੂੰ ਸਮਝ ਨਹੀਂ। ਡੇਰਾ ਕਿਹਦਾ ਵਾ? ਇਹਨਾਂ ਨੇ ਕਿਸਾਨਾਂ ਵਾਸਤੇ ਜਿਹੜੇ ਆਪਣੇ ਇੱਧਰ ਇੱਧਰ ਮਾਰ ਇੱਧਰ ਮਾਰ ਕੇ ਵਿਖਾ ਆ, ਜਿਹੜੇ ਕਿਸਾਨਾਂ ਜਿਹੜੇ ਕਿਸਾਨ ਜਿਹੜੇ ਟਰਾਲੀਆਂ 'ਚ ਸੁੱਤੇ ਆ, ਏਡਾ ਤਕੜਾ ਇਹਨਾਂ ਨੇ ਹਾਲ ਬਣਾਇਆ ਇੱਧਰ, ਤੇ ਇਹਨਾਂ ਨੇ ਕੋਈ ਕਿਸਾਨਾਂ ਵਾਸਤੇ ਜਿਹੜੇ ਬੂਹੇ ਨਹੀਂ ਖੋਲੇ। ਹੁਣ ਇਹ ਰੱਬ ਜਾਣੇ ਕੀ ਚੱਕਰ ਕੀ ਨਹੀਂ। ਡੇਰੇ ਦਾ ਨਾਂ ਇਹਨਾਂ ਨੇ ਪਤਾ ਨਹੀਂ ਡੇਰਾ ਵਾ ਕਿ ਕੀ ਆ, ਕਿਉਂ ਬਾਬੇ ਦੇ ਨਾਂ ਤੇ ਉੱਤੇ ਲਿਖਿਆ ਵਾ। ਤੇ ਇਹ ਜਿਹੜਾ ਇਹ ਸਾਰਾ ਦ- ਦ੍ਰਿਸ਼ ਜਿਹੜਾ ਹੈ ਸ਼ੰਭੂ ਬਾਰਡਰ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।